ਅੱਜ ਤਰਸੇਮ ਸਿੰਘ ਹੋਰਾਂ ਦੀ ਢਾਣੀ ਤੇ ਜਿਹੜਾ ਰਾਤ ਫੈਕਟਰੀ ਸੀ, ਉੱਥੇ ਉਹ ਮੇਰਾ ਖਿਆਲ ਬਿਜਲੀ ਦੀ ਤਾਰ ਦਾ ਕੋਈ, ਜਿਵੇਂ ਸੁਣਿਆ ਜਦੋਂ ਹਨੇਰੀ ਨੂਰੀ ਆਈ ਉਸ ਵੇਲੇ ਕਰੰਟ ਸ਼ਾਰਟ ਹੋ ਗਿਆ ਜਾਂ ਉੱਧਰ ਨੂੰ ਅੱਗ ਉੱਗ ਪੈ ਗਈ, ਉਹਦੇ ਕਰਕੇ ਵੱਡਾ ਨੁਕਸਾਨ ਹੋਇਆ, ਜਿਹਦੇ ਨਾਲ ਪੰਜ ਤਾਂ ਮੌਤਾਂ ਹੀ ਹੋ ਗਈਆਂ ਉੱਥੇ ਜਿਹੜੇ ਮਜ਼ਦੂਰ ਕੰਮ ਕਰਦੇ ਸੀ, ਅਤੇ ਜਿਹਦੇ 'ਚੋਂ ਉੱਨੀ ਕੁ ਜ਼ਖਮੀ ਹੋਏ ਆ, ਜਿਹਦੇ 'ਚ ਤੇਰ੍ਹਾਂ ਬਾਦਲ ਜਿਹੜਾ ਸਰਕਾਰੀ ਹਸਪਤਾਲ ਉਹਦੇ ਵਿੱਚ ਦਾਖਲ ਕਰਵਾਏ ਗਏ ਆ। ਉਹਨਾਂ ਦੇ ਹਾਲਾਤ ਠੀਕ ਨੇ, ਥੋੜ੍ਹੀਆਂ ਮੋਟੀਆਂ ਜਿਹੜੀਆਂ ਚੋਟਾਂ ਸੱਟਾਂ ਸਨ ਉਹਨਾਂ ਦਾ ਇਲਾਜ ਕਰਕੇ ਉੱਥੇ ਉਹਨਾਂ ਨੂੰ ਸਾਰਾ ਸਰਕਾਰੀ ਖਰਚਾ ਜੋ ਵੀ ਲੋੜ ਪਊਗੀ ਸਰਕਾਰ ਦੇਊਗੀ। ਉਸ ਤੋਂ ਬਾਅਦ ਜਿਹੜੇ ਛੇ ਬੰਦੇ ਏਮਜ਼ ਵਿੱਚ ਦਾਖਲ ਕਰਾਏ ਗਏ ਆ, ਉਹਨਾਂ ਦਾ ਵੀ ਜੋ ਗੌਰਮੈਂਟ ਵੱਲੋਂ ਜੋ ਉਹਨਾਂ 'ਤੇ ਇਲਾਜ 'ਤੇ ਲੋੜ ਪਊਗੀ ਸਾਰਾ ਖਰਚਾ ਗੌਰਮੈਂਟ ਦੇਊਗੀ। ਔਰ ਜਿਹੜੇ ਇਹ ਇਸ ਸੰਸਾਰ ਤੋਂ ਚਲੇ ਗਏ ਆ ਉਹਨਾਂ ਨੂੰ ਦੋ ਦੋ ਲੱਖ ਰੁਪਈਆ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਊਗਾ। ਅਤੇ ਸਾਰਿਆਂ ਲਈ ਬਹੁਤ ਮੰਦਭਾਗਾ ਹੈ, ਕਿਉਂਕਿ ਜਾਨ ਮਸਾਂ ਹੀ ਇਸ ਸੰਸਾਰ ਵਿੱਚ ਕਿਸੇ ਇਨਸਾਨ ਨੂੰ ਮਿਲਦੀ ਹੈ, ਜੋ ਇਸ ਤਰ੍ਹਾਂ ਬੇਆਈ, ਬੇਵਕਤ ਔਰ ਦੁਖਦਾਈ ਮੌਤ ਹੋ ਜਾਏ ਤਾਂ ਸਾਰਿਆਂ ਲਈ ਬੜਾ ਮੰਦਭਾਗਾ ਹੁੰਦਾ। ਉਹਨਾਂ ਪਰਿਵਾਰਾਂ ਨਾਲ ਵੀ ਮੈਂ ਹਮਦਰਦੀ ਪ੍ਰਗਟ ਕਰਦਾ ਔਰ ਜੋ ਜੋ ਲੋੜ ਜਿਵੇਂ ਜਿਵੇਂ ਸਰਕਾਰ ਦੀ ਹੋਈ ਉਹਨਾਂ ਨੂੰ ਸਦਾ ਲਈ ਅਸੀਂ ਸਹਾਇਤਾ ਦੇਵਾਂਗੇ।